ਇਹ ਜਿਹੜੇ ਤੁਸੀਂ ਮੇਰੇ ਨਾਲ ਮਾਤਾ ਪਿਤਾ ਦੇਖ ਰਹੇ ਹੋ, ਇਹ ਕੱਥੂ ਨੰਗਲ ਨੇੜੇ ਰੂਬੋ ਵਾਲੀ ਖੁਰਦ ਤੋਂ ਨੇ। ਇਹਨਾਂ ਦਾ ਇੱਕ ਬੇਟਾ ਵਾ ਤੀਹ ਸਾਲ ਦਾ ਰੀਸ਼ੂ, ਜੋ ਕਿ ਇਸ ਟਾਈਮ ਤੁਸੀਂ ਦੇਖੋ ਆਈਸੀਯੂ 'ਚ ਪਿਆ ਹੈ। ਹਾਲਾਤ ਉਹਨੇ ਇੰਨੇ ਕੁ ਬੁਰੇ ਨੇ, ਤੁਹਾਨੂੰ ਮੈਂ ਬਿਆਨ ਨਹੀਂ ਕਰ ਸਕਦਾ। ਤਿੰਨ ਤਰੀਕ ਰਾਤੀ ਸਾਢੇ ਦਸ ਵਜੇ ਉਹਨੂੰ ਬਾਈਪਾਸ ਤੇ ਜਦੋਂ ਕੰਮ ਤੋਂ ਘਰ ਜਾ ਰਿਹਾ ਸੀਗਾ, ਇੱਕ ਗੱਡੀ ਵਾਲਾ ਮਾਰ ਗਿਆ, ਜਿਹੜੀ ਕਿ ਗੱਡੀ ਉਹਦੀ ਲੱਤਾਂ ਤੱਕ ਤੇ ਚੜ ਗਈ ਤੇ ਲੱਤਾਂ ਪੂਰੀਆਂ ਕੁਚਲੀਆਂ ਗਈਆਂ ਵਾ। ਮੈਂ ਤੁਹਾਨੂੰ ਨਾ ਹੀ ਉਹਦੀਆਂ ਫੋਟੋਆਂ ਤੇ ਨਾ ਹੀ ਉਹਦੀ ਵੀਡੀਓ ਦਿਖਾ ਸਕਦਾ। ਇਲਾਜ ਵਜੋਂ ਇੰਨੇ ਕੁ ਮਾੜਾ ਪਰਿਵਾਰ ਆ ਕਿ ਇਹ ਆਪਣਾ ਇਲਾਜ ਕਰਾਉਣ ਲਈ ਬੱਚੇ ਨੂੰ ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ ਲੈ ਕੇ ਆਏ, ਲੇਕਿਨ ਉਹਨਾਂ ਨੇ ਇਲਾਜ ਕਰਨ ਤੋਂ ਮਨਾ ਕਰਤਾ। ਹੁਣ ਯੂਨੀਵਰਸਿਟੀ ਲਾਗੇ ਅੰਮ੍ਰਿਤਸਰ ਹਸਪੀਟਲ 'ਚ ਇਲਾਜ ਚੱਲ ਰਿਹਾ। ਇਲਾਜ ਸ਼ੁਰੂ ਕਰਾਉਣ 'ਚ ਹੀ ਇਹਨਾਂ ਦੇ ਘਰ ਨੂੰ ਗਿਰਵੀ ਪਾਣਾ ਪੈ ਗਿਆ, ਕਿਉਂਕਿ ਘਰ ਦੇ ਹਾਲਾਤ ਬਹੁਤ ਮਾੜੇ ਨੇ ਤੇ ਇਹਨਾਂ ਨੇ ਆਪਣਾ ਘਰ ਗਿਰਵੀ ਪਾ ਕੇ ਆਪਣੇ ਬੱਚੇ ਦਾ ਇਲਾਜ ਸ਼ੁਰੂ ਕਰਾਇਆ। ਲੇਕਿਨ ਹੁਣ ਇੰਨਾ ਕੋਈ ਇਹਨਾਂ ਕੋ ਨਹੀਂ ਸਰ ਬੰਨ ਪਾ ਰਿਹਾ ਕਿ ਆਪਣੇ ਬੱਚੇ ਦਾ ਇਲਾਜ ਗਾਂਹ ਕਰਾ ਸਕਣ। ਆਪ ਜੀ ਸੰਗਤਾਂ ਨੇ ਅੱਗੇ ਵੀ ਬਹੁਤ ਸੇ ਪਰਿਵਾਰਾਂ ਦੀ ਬਾਂਹ ਫੜੀ ਹੈ, ਉਹਨਾਂ ਦੀ ਸਹਾਇਤਾ ਕੀਤੀ ਹੈ। ਇੱਕ ਵਾਰ ਇਸ ਪਰਿਵਾਰ ਦੀ ਵੀ ਸਹਾਇਤਾ ਕਰਿਓ, ਕਿਉਂਕਿ ਇਕੱਲਾ ਇਕੱਲਾ ਇਹਨਾਂ ਦਾ ਪੁੱਤ ਆ, ਜੋ ਕਿ ਘਰ ਦਾ ਸਹਾਰਾ ਵਾ, ਜਿਹਦੇ ਖਰਚੇ ਤੋਂ ਹੀ ਘਰ ਚੱਲਦਾ ਵਾ। ਤੇ ਇੱਕ ਵਾਰ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਆ, ਇਹ ਪਰਿਵਾਰ ਦਾ ਸਾਥ ਦਿਓ ਤਾਂ ਕਿ ਇਹਨਾਂ ਦਾ ਪੁੱਤ ਦੁਬਾਰਾ ਆਪਣੀਆਂ ਲੱਤਾਂ ਤੇ ਖੜਾ ਹੋ ਸਕੇ ਤੇ ਆਪਣੇ ਪਰਿਵਾਰ ਨੂੰ ਪਾਲ ਸਕੇ। ਧੰਨਵਾਦ ਜੀ।